ਕਾਫੀ ਰੌਲਾ ਪੈ ਚੁੱਕਿਆ ਪੂਰੇ ਹਿੰਦੁਸਤਾਨ ਦੇ ਵਿੱਚ ਦਿਲਜੀਤ ਦੀ ਫਿਲਮ ਸਰਦਾਰ ਜੀ 3 ਨੂੰ ਲੈ ਕੇ। ਭਾਵੇਂ ਅੱਜ 27 ਤਰੀਕ ਹੈਗੀ ਤੇ ਇੰਡੀਆ ਨੂੰ ਛੱਡ ਕੇ ਪੂਰੀ ਦੁਨੀਆ ਦੇ ਵਿੱਚ ਸਿਨੇਮੇ ਘਰਾਂ ਵਿੱਚ ਦਿਲਜੀਤ ਦੀ ਫਿਲਮ ਇਹ ਲੱਗ ਚੁੱਕੀ ਹੈਗੀ ਤੇ ਇਹਦਾ ਇੰਡੀਆ ਦੇ ਵਿੱਚ ਕਾਫੀ ਜ਼ਿਆਦਾ ਵਿਰੋਧ ਹੋ ਰਿਹਾ ਹੈਗਾ ਤੇ ਕਾਫੀ ਗਾਇਕ ਤੇ ਬਾਲੀਵੁੱਡ ਵਾਲੇ ਵੀ ਇਸ ਫਿਲਮ ਦਾ ਵਿਰੋਧ ਕਰ ਰਹੇ ਨੇਗੇ ਤੇ ਦਿਲਜੀਤ ਨੂੰ ਕਿਹਾ ਜਾ ਰਿਹਾ ਹੈਗਾ ਵੀ ਤੂੰ ਗੱਦਾਰ ਆਂਗਾ, ਦੇਸ਼ ਦਾ ਗੱਦਾਰ ਆ ਤੇ ਤੇਰਾ ਦੇਸ਼ ਦੇ ਨਾਲ ਕੋਈ ਪਿਆਰ ਨਹੀਂ ਗਾ। ਉਹਦੀ ਇਸ ਫਿਲਮ ਨੂੰ ਲੈ ਕੇ ਕਾਫੀ ਗਾਇਕਾਂ ਨੇ, ਜਿਵੇਂ ਮੀਕਾ ਸਿੰਘ, ਮੀਕਾ ਸਿੰਘ ਨੇ ਬਿਆਨ ਦਿੱਤਾ। ਮੀਕਾ ਸਿੰਘ ਨੇ ਪੂਰੀ ਵਿਰੋਧਤਾ ਕੀਤੀ ਹੈਗੀ ਦਿਲਜੀਤ ਦੀ। ਦਿਲਜੀਤ ਨੂੰ ਕਿਹਾ ਵੀ ਤੈਨੂੰ ਦੇਸ਼ ਨਾਲ ਪਿਆਰ ਨਹੀਂ ਹੈਗਾ, ਤੈਨੂੰ ਪਾਕਿਸਤਾਨ ਦੇ ਲੋਕਾਂ ਨਾਲ ਪਿਆਰ ਹੈਗਾ, ਠੀਕ ਆ, ਤੂੰ ਪਾਕਿਸਤਾਨੀ ਐਕਟਰ ਹੈ ਤੈਨੇ ਫਿਲਮ ਦੇ ਵਿੱਚ। ਤੇ ਗੁਰੂ ਰੰਧਾਵੇ ਨੇ ਵੀ ਪੂਰਾ ਵਿਰੋਧ ਕੀਤਾ। ਉਹਨੇ ਗੁਰਦਾਸ ਮਾਨ ਦਾ ਗੀਤ ਲਾਇਆ ਸੀਗਾ, ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਭੰਡੀਦਾ। ਉਹਨੇ ਵੀ ਦਿਲਜੀਤ ਦਾ ਵਿਰੋਧ ਕੀਤਾ ਸੀਗਾ ਤੇ ਉਹਨੂੰ ਤਾਂ ਲੋਕਾਂ ਨੇ ਵਧੀਆ ਸਬਕ ਸਿਖਾਇਆ ਹੈਗਾ। ਤੇ ਜਦੋਂ ਉਹਨੇ ਇਹ ਬਿਆਨ ਦਿੱਤਾ ਗੁਰੂ ਰੰਧਾਵੇ ਨੇ, ਤਾਂ ਲੋਕਾਂ ਨੇ ਪੂਰੀ ਤਰ੍ਹਾਂ ਟਰੋਲ ਕੀਤਾ। ਟਰੋਲ ਕਰਨ ਤੋਂ ਬਾਅਦ ਜਿਹੜਾ ਉਹਦਾ ਐਕਸ ਅਕਾਊਂਟ ਸੀਗਾ, ਉਹਨੇ ਬੰਦ ਕਰ ਦਿੱਤਾ। ਗੁਰੂ ਰੰਧਾਵੇ ਦੀ ਲੋਕਾਂ ਨੇ ਕਾਫੀ ਲਾਹ ਪਾ ਕੀਤੀ ਹੈਗੀ, ਠੀਕ ਹੈ। ਤੇ ਹੋਰ ਵੀ ਬਾਲੀਵੁੱਡ ਵਾਲਿਆਂ ਨੇ ਵੀ ਪੂਰਾ ਵਿਰੋਧ ਕੀਤਾ ਦਿਲਜੀਤ ਦਾ। ਦਿਲਜੀਤ ਨੂੰ ਕਿਹਾ ਗਾ ਵੀ ਜਿਹੜੀ ਬਾਰਡਰ 2 ਸਨੀ ਦਿਓਲ ਦੀ ਫਿਲਮ ਬਣੂਗੀ ਅੱਗੇ, ਉਹਦੇ ਵਿੱਚ ਉਹਨੂੰ ਦਿਲਜੀਤ ਨੂੰ ਨਾ ਲਿਆ ਜਾਵੇ। ਤੇ ਹੋਰ ਵੀ ਵਰਿੰਦਰ ਵਰਗੇ ਬਾਡੀ ਬਿਲਡਰਾਂ ਨੇ ਵੀ ਕਾਫੀ ਇਹਦਾ ਦਿਲਜੀਤ ਦਾ ਵਿਰੋਧ ਕੀਤਾ ਗਾ। ਜੇਕਰ ਆਪਾਂ ਦੇਖੀਏ, ਜਿਹੜੀ ਸਰਦਾਰ ਜੀ 3 ਫਿਲਮ ਆ ਗਈ, ਉਹ ਪਹਿਲਗਾਮ ਦੇ ਹਮਲੇ ਤੋਂ ਪਹਿਲਾਂ ਦੀ ਬਣੀ ਹੋਈ ਹੈਗੀ। ਕਿਉਂ? ਜਦੋਂ ਉਹ ਫਿਲਮ ਬਣੀ ਸੀ, ਉਦੋਂ ਕਿਹੜਾ ਕਿਸੇ ਨੂੰ ਪਤਾ ਸੀ ਜਾਂ ਦਿਲਜੀਤ ਨੂੰ ਪਤਾ ਸੀਗਾ ਜਾਂ ਫਿਲਮ ਦੇ ਡਾਇਰੈਕਟਰ ਨੂੰ ਪਤਾ ਸੀਗਾ ਵੀ ਪਾਕਿਸਤਾਨ ਦੇ ਅੱਤਵਾਦੀ ਭਾਰਤ 'ਤੇ ਹਮਲਾ ਕਰਨਗੇ ਕਸ਼ਮੀਰ ਦੇ ਪਹਿਲਗਾਮਾਂ ਦੇ ਵਿੱਚ ਤੇ ਭਾਰਤ ਤੇ ਇੰਡੀਆ ਦੇ ਸੰਬੰਧ ਖਰਾਬ ਹੋਣਗੇ। ਜਦੋਂ ਫਿਲਮ ਬਣੀ ਸੀ, ਉਦੋਂ ਭਾਰਤ ਤੇ ਪਾਕਿਸਤਾਨ ਦੇ ਸੰਬੰਧ ਵਧੀਆ ਸੀ। ਜਿਹੜੀ ਪਾਕਿਸਤਾਨ ਦੀ ਐਕਟਰ ਲੈਤੀ ਆ ਫਿਲਮ ਦੇ ਵਿੱਚ, ਹਾਨੀਆ ਆਮੀਰ ਲੈਤੀ ਹੈਗੀ ਦਿਲਜੀਤ ਨੇ ਫਿਲਮ ਦੇ ਵਿੱਚ। ਉਹਨੇ ਜਦੋਂ ਪਾਕਿਸਤਾਨ ਦੇ ਅੱਤਵਾਦੀਆਂ ਦੁਆਰਾ ਪਹਿਲਗਾਮ 'ਤੇ ਹਮਲਾ ਹੋਇਆ ਤਾਂ ਉਹਨੇ ਕੁਝ ਇਸ ਤਰ੍ਹਾਂ ਦੇ ਬਿਆਨ ਦਿੱਤੇ ਸੀ ਜੋ ਬਹੁਤ ਹੀ ਗਲਤ ਸੀਗੇ ਤੇ ਉਹ ਹੀ ਕੁੜੀ ਹੁਣ ਫਿਲਮ ਦੇ ਵਿੱਚ ਐਕਟਰ ਗਈ, ਤਾਂ ਇਸ ਕਰਕੇ ਇਸ ਦਾ ਵਿਰੋਧ ਹੋ ਰਿਹਾ ਹੈਗਾ। ਜੇਕਰ ਦੇਖੀਏ ਤਾਂ ਦਿਲਜੀਤ ਦਾ, ਦਿਲਜੀਤ ਦੇ ਐਕਟਰਾਂ ਦਾ, ਫਿਲਮ ਦਾ, ਪ੍ਰੋਡਿਊਸਰਾਂ ਦਾ, ਡਾਇਰੈਕਟਰਾਂ ਦਾ, ਕਿਸੇ ਦਾ ਕੋਈ ਇਹਦੇ ਵਿੱਚ ਕਸੂਰ ਨਹੀਂ ਹੈਗਾ, ਕਿਉਂਕਿ ਫਿਲਮ ਅੱਤਵਾਦੀ ਹਮਲੇ ਤੋਂ ਪਹਿਲਾਂ ਦੀ ਬਣੀ ਹੈਗੀ ਤੇ ਅੱਤਵਾਦੀ ਹਮਲਾ ਫਿਲਮ ਦੇ ਬਣਨ ਤੋਂ ਬਾਅਦ ਹੋਇਆ ਗਾ। ਇਸ ਕਰਕੇ ਮੈਂ ਵੀ ਚਾਹੁੰਦਾ, ਹੋਰ ਵੀ ਲੋਕ ਪੰਜਾਬੀਆਂ ਦੀ ਵੀ ਮੰਗ ਹੈਗੀ ਵੀ ਜਿਹੜੀ ਫਿਲਮ ਆ ਗਈ ਉਹ ਪੂਰੇ ਭਾਰਤ ਦੇ ਵਿੱਚ ਚਲਾਈ ਜਾਵੇ, ਸਰਦਾਰ ਜੀ 3 ਫਿਲਮ, ਤਾਂ ਜੋ ਇਹ ਪੰਜਾਬ ਵਾਲੇ ਵੀ ਫਿਲਮ ਨੂੰ ਦੇਖ ਸਕਣ, ਠੀਕ ਹੈ। ਬਾਕੀ ਫਿਲਮਾਂ ਦੇ ਨਾਲ ਪੰਜਾਬ ਦਾ ਨਾਂ ਰੋਸ਼ਨ ਹੁੰਦਾ ਹੈਗਾ, ਠੀਕ ਹੈ, ਅਤੇ ਵਧੀਆ ਤਰੱਕੀ ਹੁੰਦੀ ਹੈਗੀ ਪੰਜਾਬ ਦੀ। ਤੁਹਾਡੇ ਕੀ ਵਿਚਾਰ ਨੇ ਇਸ ਫਿਲਮ ਬਾਰੇ? ਜੋ ਵੀ ਹੋਣ ਵੀ ਤੁਹਾਡੀ ਰਾਏ ਜ਼ਰੂਰ ਦੱਸਣਾ ਜੀ, ਅਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਫਿਰ ਹਾਜ਼ਰ ਹੋਵਾਂਗੇ ਕਿਸੇ ਹੋਰ ਮੁੱਦੇ 'ਤੇ ਵੀਡੀਓ ਲੈ ਕੇ। ਹੁਣ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ ਜੀ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਧੰਨਵਾਦ।